Death Certificate ਤੇ ਕਰੈਕਸ਼ਨ ਕਰਾਉਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਹੈ ਤੁਹਾਡੇ ਲਈ। ਸੋ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿਵੇਂ ਤੁਸੀਂ ਘਰ ਬੈਠੇ ਬਿਨਾਂ ਕਚਹਿਰੀ ਜਾਂ ਕਿਸੇ ਸਰਕਾਰੀ ਦਫ਼ਤਰ ਗਏ ਕਿਵੇਂ Death Certificate ਤੇ ਕਰੈਕਸ਼ਨ ਕਰ ਸਕਦੇ ਹੋ, ਕੀ ਹੈ ਉਹਦਾ ਪ੍ਰੋਸੈਸ। ਜ਼ਿਆਦਾ ਸਮਾਂ ਨਾ ਵੇਸਟ ਕਰਦੇ ਹੋਏ ਕਰਦੇ ਹਾਂ file apply.
Google Chrome open ਕਰਕੇ ਕਨੈਕਟ ਪੰਜਾਬ ਦੀ ਵੈਬਸਾਈਟ ਖੋਲਾਂਗੇ, connect dot punjab dot gov dot in। ਸੋ ਵੈਬਸਾਈਟ ਖੋਲ੍ਹਣ ਦੇ ਬਾਅਦ ਇਹੋ ਜਿਹਾ ਡੈਸ਼ਬੋਰਡ ਓਪਨ ਹੋ ਜਾਏਗਾ, ਜਿਸ ਦੇ ਵਿੱਚ ਆਪਣੀ ਜਿਹੜੀ ਆਈਡੀ ਆ ਉਹਨੂੰ ਲੌਗਇਨ ਕਰਾਂਗੇ। ਲੌਗਇਨ ਵਿਦ O T P ਜਿੱਥੇ ਲਿਖਿਆ ਹੋਇਆ, ਉਸ ਜਗ੍ਹਾ ਤੇ ਜਾ ਕੇ। ਸੋ ਜੋ ਪਹਿਲੀ ਵਾਰ ਵੀਡੀਓ ਦੇਖਦੇ ਪਏ ਆ, ਰਜਿਸਟਰ ਨਾਓ ਦੀ ਆਪਸ਼ਨ ਆ ਨੀਚੇ ਦੇਖਦੇ ਹੋਣੇ ਤੁਸੀਂ ਸੈਂਡ O T P ਤੋਂ ਨੀਚੇ। ਸੋ ਉੱਥੇ ਜਾ ਕੇ ਅਕਾਊਂਟ ਆਪਾਂ ਬਣਾ ਸਕਦੇ ਆ। ਅਕਾਊਂਟ ਕਿਵੇਂ ਬਣਾਉਣਾ ਆ, ਇਹਦੀ ਵੀਡੀਓ ਬਣਾ ਕੇ ਆਪਾਂ ਚੈਨਲ ਉੱਤੇ ਅਪਲੋਡ ਕੀਤੀ ਹੋਈ ਆ। ਉਹ ਦੇਖ ਕੇ ਤੁਸੀਂ ਇੱਥੇ ਅਕਾਊਂਟ ਬਣਾ ਲਓਗੇ। ਸੋ ਅਕਾਊਂਟ ਬਣਾਉਣ ਤੋਂ ਬਾਅਦ ਆਪਾਂ ਲੌਗਇਨ ਵਿਦ O T P ਕਰਕੇ ਅਕਾਊਂਟ ਨੂੰ ਓਪਨ ਕਰਾਂਗੇ। ਸੋ ਜਿਹੜਾ ਮੇਰਾ ਰਜਿਸਟਰ ਅਕਾਊਂਟ ਸੀ, ਉਹ ਆਈਡੀ ਮੇਰੀ ਓਪਨ ਹੋ ਗਈ ਹੈ ਇਸ ਦੇ ਵਿੱਚ। ਹੁਣ ਜਿਹੜੀ ਲੈਫਟ ਸਾਈਡ ਤੇ ਅਪਲਾਈ ਸਰਵਿਸ ਦੀ ਆਪਸ਼ਨ ਲਿਖੀ ਹੋਈ ਆ, ਉਸ ਜਗ੍ਹਾ ਤੇ ਜਾ ਕੇ ਆਪਾਂ ਅਪਲਾਈ ਕਰਾਂਗੇ। ਜਿਹੜੀ ਨਾਲ ਟਰੈਕ ਸਰਵਿਸ ਲਿਖੀ ਹੋਈ ਆ, ਜਦੋਂ ਆਪਾਂ ਅਪਲਾਈ ਕਰ ਦਿੰਨੇ ਆ, ਟਰੈਕ ਸਰਵਿਸ ਖੋਲ ਕੇ ਉਹਦੇ 'ਚ ਆਪਾਂ ਚੈੱਕ ਕਰ ਸਕਦੇ ਹਾਂ ਸਾਡੀ ਫਾਈਲ ਦਾ ਸਟੇਟਸ ਕੀ ਆ। ਅਪਲਾਈ ਕਰਨ ਤੋਂ ਬਾਅਦ ਆਪਾਂ ਟੋਪ ਸਰਵਿਸ ਸਿਲੈਕਟ ਕਰਨੇ ਆ। ਡਿਪਾਰਟਮੈਂਟ ਸਿਲੈਕਟ ਕਰਨ ਤੋਂ ਬਾਅਦ ਸਰਚ ਕਰਾਂਗੇ। ਸੋ ਹੁਣ ਆ ਜਿਹੜੀਆਂ ਨੀਚੇ ਬਰਥ ਦੇ ਰਿਲੇਟਡ ਸਰਵਿਸਾਂ, ਉਹ ਸਾਰੀਆਂ ਆ ਗਈਆਂ। ਸੋ ਆਪਾਂ Correction In Death Certificate ਤੇ ਓਕੇ ਕਰਦੇ ਹਾਂ, ਅਪਲਾਈ ਕਰਦੇ ਹਾਂ। ਸਟਾਰਟ ਸਰਵਿਸ, ਅਪਲਾਈ ਸਰਵਿਸ ਕਰਾਂਗੇ। ਜੇਕਰ ਚੈਨਲ ਤੇ ਨਵੇਂ ਆ, ਇਹੋ ਜਿਹੀਆਂ ਇਨਫੋਰਮੇਸ਼ਨ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ, ਤਾਂ ਜੋ ਤੁਹਾਡੇ ਕੋਲ ਹਰ ਇੱਕ ਵੀਡੀਓ ਪਹੁੰਚ ਸਕੇ। ਸੋ ਹੁਣ ਇਹਦੇ ਵਿੱਚ ਆਪਣੀ ਆਈਡੀ ਜਿਹੜੀ ਆ ਉਹ ਲੌਗਇਨ ਹੋ ਗਈ ਆ। ਇਹਦੇ ਵਿੱਚ ਮੇਰੀ ਸਾਰੀ ਡਿਟੇਲ ਆ ਜਿਹੜੀ ਉਹ ਲਿਖ ਕੇ ਆ ਗਈ ਆ। ਸੋ ਆਹ ਵਾਲੀ ਆਪਸ਼ਨ ਤੇ ਓਕੇ ਕਰਾਂਗੇ। ਡਾਕੂਮੈਂਟ ਸੀਰੀਅਲ ਨੰਬਰ ਜੋ ਕਿ ਸਰਟੀਫਿਕੇਟ ਦੇ ਉੱਪਰ ਲਿਖਿਆ ਹੁੰਦਾ, ਉਹਨੂੰ ਆਪਾਂ ਫਿਲ ਕਰ ਦਾਂਗੇ। ਬਹੁਤ ਸੌਖੇ ਤਰੀਕੇ ਦੇ ਨਾਲ ਇਹ ਆਪਾਂ ਸਰਵਿਸ ਅਪਲਾਈ ਕਰਕੇ ਜਿਹੜਾ ਸਰਟੀਫਿਕੇਟ ਆ ਉਹਦੇ ਤੇ ਕਰੈਕਸ਼ਨ ਕਰਨ ਦੀ ਲੋੜ ਆ, ਉਹਨੂੰ ਆਪਾਂ ਘਰੇ ਬੈਠ ਕੇ ਕਰ ਸਕਦੇ ਆ ਬਿਨਾਂ ਕਿਸੇ ਦਫ਼ਤਰ ਗਏ, ਕਚਹਿਰੀਆਂ ਗਏ। ਸੋ ਸਰਚ ਕਰਦੇ ਹਾਂ ਡਾਕੂਮੈਂਟ ਸੀਰੀਅਲ ਨੰਬਰ ਨੂੰ। ਹੁਣ ਆਪਾਂ ਨੀਚੇ ਚਲੇ ਜਾਵਾਂਗੇ। ਨੀਚੇ ਜਦੋਂ ਸਕਰੋਲ ਕਰਾਂਗੇ, ਨੀਚੇ ਦੇਖਾਂਗੇ, ਇਹਦੇ ਵਿੱਚ ਆਪਣੀ ਜਿਹੜੀ ਉਹ ਸਰਟੀਫਿਕੇਟ ਦੀ ਡਿਟੇਲ ਆ, ਉਹ ਸਾਰੀ ਇਹਦੇ ਵਿੱਚ ਮੈਂਸ਼ਨ ਹੋ ਕੇ ਆ ਗਈ ਆ। ਸੋ ਹੁਣ ਇੱਕੋ ਹੀ ਕੰਮ ਕਰਨਾ ਹੈ, ਜਿੱਥੇ ਆ ਲਿਖਿਆ ਹੋਇਆ ਰਿਲੇਸ਼ਨ, ਇਹਦੇ 'ਚ ਆਪਾਂ ਰਿਲੇਸ਼ਨ ਸਿਲੈਕਟ ਕਰ ਲੈਣਾ ਹੈ। ਬਿਨੇਕਾਰ ਦਾ ਰਿਸ਼ਤਾ ਜਿਹੜਾ ਆ ਉਹ ਸਿਲੈਕਟ ਕਰਕੇ ਸੋ ਹੁਣ ਅੱਗੇ ਚਲੇ ਜਾਵਾਂਗੇ। ਹੁਣ ਜਿਹੜੀ ਵੀ ਚੀਜ਼ ਦੀ ਕਰੈਕਸ਼ਨ ਕਰਨੀ ਹੈ, ਇੱਕ ਪਾਸੇ ਜਿਹੜਾ ਲੈਫਟ ਸਾਈਡ ਆ, ਉਸ ਸਾਈਡ ਜੋ ਪੁਰਾਣਾ ਸਰਟੀਫਿਕੇਟ ਆ ਉਹਦੀ ਡਿਟੇਲ ਆ, ਰਾਈਟ ਸਾਈਡ ਤੇ ਨਵੇਂ ਸਰਟੀਫਿਕੇਟ ਦੀ ਡਿਟੇਲ ਆ। ਸੋ ਆਪਾਂ ਨੂੰ ਇਹਦੇ ਵਿੱਚੋਂ ਜਿਹੜੀ ਵੀ ਚੀਜ਼ ਦੀ ਕਰੈਕਸ਼ਨ ਕਰਨੀ ਆ, ਉਸ ਚੀਜ਼ ਨੂੰ ਆਪਾਂ ਕਰੈਕਟ ਕਰ ਦਾਂਗੇ। ਜਿਵੇਂ ਕਿ ਇਹਦੇ ਵਿੱਚ ਆਪਾਂ ਫੋਰ ਐਗਜ਼ਾਮਪਲ ਮਦਰ ਦਾ ਨੇਮ ਆ, ਉਹ ਨਹੀਂ ਲਿਖਿਆ ਹੋਇਆ ਸਰਟੀਫਿਕੇਟ ਤੇ। ਸੋ ਆਪਾਂ ਇੱਥੇ ਟਾਈਪ ਕਰ ਦਾਂਗੇ।
ਜੋ ਵੀ ਨਾਮ ਲਿਖਣਾ ਚਾਹੁੰਦੇ ਆ ਤੁਸੀਂ, ਜਿਸ ਚੀਜ਼ ਦੀ ਵੀ ਕਰੈਕਸ਼ਨ ਆ, ਐਜ਼ ਏ ਡਾਕੂਮੈਂਟ ਜਿਹੜੇ ਤੁਹਾਡੇ ਕੋਲ ਪ੍ਰੂਫ ਹੈਗੇ ਆ, ਉਹਦੇ ਆਧਾਰ ਤੇ ਜਿਹੜੀ ਵੀ ਕਰੈਕਸ਼ਨ ਕਰਨੀ ਚਾਹੁੰਦੇ ਆ, ਉਹ ਆਪਾਂ ਇੱਥੇ ਫਿਲ ਕਰ ਦਾਂਗੇ। ਜੇਕਰ ਮ੍ਰਿਤਕ ਦਾ ਆਪਣਾ ਨਾਮ ਆ, ਉਹਦੇ ਫਾਦਰ ਦਾ ਨਾਮ, ਮਦਰ ਦਾ ਨਾਮ, ਸਪਾਊਸ ਦਾ ਨਾਮ ਆ, ਕਿਸੇ ਦਾ ਵੀ ਨਾਮ ਆ, ਉਹਨੂੰ ਤੁਸੀਂ ਇੱਥੇ ਆਪਣੀ ਲੋੜ ਮੁਤਾਬਿਕ ਲਿਖ ਦੋਗੇ। ਸੋ ਨੀਚੇ ਚਲੇ ਜਾਓਗੇ, ਕੁਛ ਨਹੀਂ ਕਰਨਾ, ਸਿਰਫ ਇੱਥੇ ਬਲੋਕ ਆਫਿਸ ਸਿਲੈਕਟ ਕਰਨਾ। ਸਿਲੈਕਟ ਕਰਨ ਦੇ ਬਾਅਦ ਆਪਾਂ ਸਬਮਿਟ ਐਪਲੀਕੇਸ਼ਨ ਕਰ ਦੇਣੀ ਆ। ਬਸ ਇੰਨਾ ਕੰਮ ਕਰਦੇ ਹੀ ਜਿਹੜੀ ਆਪਣੀ ਕਰੈਕਸ਼ਨ ਆ, ਉਹਦੀ ਫਾਈਲ ਅਪਲਾਈ ਹੋ ਜਾਣੀ ਆ। ਸੋ ਹੁਣ ਵਿੱਚ ਇਹਦੇ ਲਾਸਟ ਕਾਲਮ ਆ, ਜਿਸ ਦੇ ਵਿੱਚ ਆਪਾਂ ਡਾਕੂਮੈਂਟ ਅਪਲੋਡ ਕਰਨੇ ਆ। ਇਹਦੀ ਸਰਕਾਰੀ ਫੀਸ ਲਿਖੀ ਹੋਈ ਹੈ ਇੱਕ ਸੌ ਪਝੱਤਰ ਰੁਪਏ ਦੇ ਵਿੱਚ ਕਰੈਕਸ਼ਨ ਹੋ ਜਾਣੀ ਆ। ਸੋ ਐਪਲੀਕੇਸ਼ਨ ਫਾਰਮ ਵਾਲੇ ਕਾਲਮ ਦੇ ਵਿੱਚ ਆਪਾਂ ਐਪਲੀਕੇਸ਼ਨ ਫਾਰਮ ਅਪਲੋਡ ਕਰ ਦਾਂਗੇ। ਬਾਕੀ ਇਹਦੇ 'ਚ ਸਾਰੇ ਡਾਕੂਮੈਂਟ ਜਿਹੜੇ ਆ, ਉਹ ਮੈਂ ਇਕੱਲਾ ਇਕੱਲਾ ਇੱਕ ਇੱਕ ਤੁਹਾਨੂੰ ਦੱਸ ਦਿੰਦਾ, ਤੇ ਐਪਲੀਕੇਸ਼ਨ ਫਾਰਮ ਕਿੱਥੋਂ ਮਿਲਣਾ ਆ, ਉਹ ਵੀ ਲਾਸਟ ਵੀਡੀਓ ਦੇ ਐਂਡ ਤੱਕ ਤੁਹਾਨੂੰ ਮੈਂ ਸਾਰੀ ਇਨਫੋਰਮੇਸ਼ਨ ਦੇ ਦੇਣੀ ਆ। ਸੋ ਇਹ 'ਚ Death Certificate ਲਗਾ ਦਾਂਗੇ। ਜੋ ਵੀ ਇੰਗਲਿਸ਼ ਵਿੱਚ ਲਿਖਿਆ ਹੋਇਆ ਆ, ਉਹੀ ਆਪਾਂ ਪ੍ਰੂਫ ਉਹੀ ਕਾਲਮ ਦੇ ਵਿੱਚ ਅਪਲੋਡ ਕਰਨਾ ਆ। ਜਿਵੇਂ ਕਿ ਇਹਦੇ ਵਿੱਚ ਇੱਕ ਲਿਖਿਆ ਹੋਇਆ ਪੋਸਟਮਾਰਟਮ ਦੀ ਜਾਂ ਐਫ ਆਈ ਆਰ the copy. ਜਿਨ੍ਹਾਂ ਕੇਸਾਂ ਦੇ ਵਿੱਚ ਇਹੋ ਜਿਹੇ ਮਿਸ ਹੈਪਨਿੰਗ ਨਹੀਂ ਹੋਈ ਹੁੰਦੀ ਆ, ਨੋਰਮਲ ਡੈਥ ਹੁੰਦੀ ਆ, ਉਹਨਾਂ ਵਿੱਚ ਇਹ ਡਾਕੂਮੈਂਟ ਨਹੀਂ ਲੱਗਣੇ। ਸਿਰਫ ਆਪਣੇ ਜਿਹੜੇ Aadhaar card, voter card, PAN card, passport, ਇਹੋ ਜਿਹੀਆਂ ਜਿਹੜੀਆਂ ਇਨਫੋਰਮੇਸ਼ਨ ਰਿਲੇਟਡ ਚੀਜ਼ਾਂ ਆ, ਜਿਹੜੇ ਡਾਕੂਮੈਂਟਸ ਆ, ਉਹ ਤੁਸੀਂ ਅਪਲੋਡ ਕਰ ਦੇਣੇ ਬਸ। ਸੋ ਆ ਨੋਰਮਲ ਜਿਹੀਆਂ ਚੀਜ਼ਾਂ ਆ, ਇਹ ਕਰਕੇ ਆਪਾਂ ਜਿਹੜਾ ਸਰਟੀਫਿਕੇਟ ਤੇ ਕਰੈਕਸ਼ਨ ਆ, ਉਹ ਅਪਲਾਈ ਕਰ ਸਕਦੇ ਆ। ਜਿਵੇਂ ਕਿ ਇਹਦੇ ਵਿੱਚ ਸਕੂਲ ਸਰਟੀਫਿਕੇਟ ਲਿਖਿਆ ਹੋਇਆ, ਡਰਾਈਵਿੰਗ ਲਾਇਸੈਂਸ ਆ। ਜੇਕਰ ਤੁਹਾਡੇ ਕੋਲ ਕੋਈ ਪ੍ਰੂਫ ਨਹੀਂ ਹੈਗਾ, ਇਹ ਸਾਰੇ ਉਹਨਾਂ ਨੇ ਦੱਸੇ ਹੋਏ ਆ ਕਿ ਇਹ ਵਾਲੇ ਪ੍ਰੂਫ ਤੁਸੀਂ ਲਗਾ ਸਕਦੇ ਆ। ਸੋ ਜੇਕਰ ਇੱਕ ਅੱਧਾ ਪ੍ਰੂਫ ਨਹੀਂ ਹੈਗਾ, ਤਾਂ ਜਿਹੜੇ ਬਾਕੀ ਦੇ ਪ੍ਰੂਫ ਆ, ਉਹ ਲਗਾ ਕੇ ਅਪਲਾਈ ਕਰ ਸਕਦੇ ਆ। ਸੈਲਫ ਡੈਕਲੇਰੇਸ਼ਨ ਫਾਰਮ ਤੇ ਵਿਟਨੈਸ ਵਾਲਾ ਫਾਰਮ, ਇਹਦਾ ਮੈਂ ਤੁਹਾਨੂੰ ਲਾਸਟ 'ਚ ਦੱਸਦਾ, ਇਹ ਸਭ ਤੋਂ ਜ਼ਰੂਰੀ ਚੀਜ਼ ਆ। ਸੋ ਵੀਡੀਓ 'ਚ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ ਇਹਨੂੰ। ਬਸ ਇੰਨੇ ਆਪਾਂ ਫਾਰਮ ਅਪਲੋਡ ਕਰਕੇ, ਡਾਕੂਮੈਂਟ ਅਪਲੋਡ ਕਰਕੇ ਅਪਲੋਡ ਡਾਕੂਮੈਂਟ ਤੇ ਓਕੇ ਕਰ ਦਾਂਗੇ। ਓਕੇ ਕਰਨ ਦੇ ਬਾਅਦ ਜਿਹੜੀ ਆਪਣੀ ਫਾਈਲ ਆ, ਉਹ ਅਪਲਾਈ ਹੋ ਜਾਣੀ ਆ। ਸਿਰਫ ਆਪਾਂ ਫੀਸ ਜਿਹੜੀ ਆ, ਉਹਦੀ ਫੀਸ ਪੇ ਕਰਨੀ ਆ, ਆਨਲਾਈਨ ਹੋਣੀ ਉਹ, ਉਹਦੇ ਬਾਰੇ ਵੀ ਮੈਂ ਤੁਹਾਨੂੰ ਸਾਰਾ ਦੱਸ ਦਿੰਦਾ। ਸੋ ਐਪਲੀਕੇਸ਼ਨ ਨੰਬਰ ਜਨਰੇਟ ਹੋ ਜਾਣਾ, ਇਹਨੂੰ ਤੁਸੀਂ ਆਪਣੇ ਪੈਨ ਦੇ ਨਾਲ ਨੋਟ ਵੀ ਕਰ ਸਕਦੇ ਆ, ਸਕਰੀਨਸ਼ਾਟ ਵੀ ਲੈ ਸਕਦੇ ਆ, ਬਟ ਆਈਡੀ ਦੇ ਵਿੱਚ ਇਹ ਰਹਿਣਾ ਹੀ ਰਹਿਣਾ ਤੁਹਾਡਾ। ਸੋ ਪੇ ਕਰ ਦਾਂਗੇ ਫੀਸ ਨੂੰ। ਸੋ ਵੱਖ-ਵੱਖ ਤਰ੍ਹਾਂ ਦੀਆਂ ਆਪਸ਼ਨ ਆ ਜਾਣੀਆਂ, U P I, net banking, credit, debit card ਜਾਂ ਇਹਨਾਂ ਦਾ ਜਿਹੜਾ ਸਕੈਨਰ ਆ, ਯੂ ਪੀ ਆਈ ਸਕੈਨਰ, ਉਹਦੇ ਥਰੂ ਤੁਸੀਂ ਜਿਹੜੇ ਇਹਦੀ ਫੀਸ ਆ, ਉਹਨੂੰ ਪੇ ਕਰ ਸਕਦੇ ਆ। ਹੁਣ ਆਪਾਂ ਐਪਲੀਕੇਸ਼ਨ ਫਾਰਮ ਨੂੰ ਡਾਊਨਲੋਡ ਕਰਦੇ ਹਾਂ। punjab dot gov dot in website open ਕਰਾਂਗੇ। ਸੋ ਰਾਈਟ ਸਾਈਡ ਤੇ ਸਰਵਿਸ ਦੀ ਆਪਸ਼ਨ ਆ, ਉੱਥੇ ਜਾ ਕੇ ਡਾਊਨਲੋਡ ਐਪਲੀਕੇਸ਼ਨ ਫਾਰਮ ਤੇ ਓਕੇ ਕਰਦੇ ਆ।
ਡਿਪਾਰਟਮੈਂਟ ਸਿਲੈਕਟ ਕਰਾਂਗੇ health and family welfare. ਸੋ ਅੱਗੇ ਜਾ ਕੇ ਕਰੈਕਸ਼ਨ ਇਨ ਡੈਥ ਸਰਟੀਫਿਕੇਟ, ਇਹਦੀ ਪੀਡੀਐਫ ਓਪਨ ਹੋ ਜਾਏਗੀ। ਸੋ ਹੁਣ ਆਹ ਪੀਡੀਐਫ ਇਹਨੂੰ ਮੈਂ ਸਾਰਾ ਦੱਸ ਦਿੰਦਾ ਕਿ ਕਿਸ ਤਰੀਕੇ ਨਾਲ ਤੁਸੀਂ ਇਹਨੂੰ ਫਾਰਮ ਨੂੰ ਭਰਨਾ ਆ। ਇਸ ਦੇ ਵਿੱਚ ਹੀ ਉਹ ਫਾਰਮ ਸੀਗਾ ਜਿਹੜਾ ਵਿਟਨੈਸ ਤੇ ਸੈਲਫ ਡੈਕਲੇਰੇਸ਼ਨ ਫਾਰਮ ਜਿਹੜਾ ਆਪਾਂ ਅਪਲੋਡ ਕੀਤਾ ਆ। ਸੋ ਨਾਮ ਦੇ ਵਿੱਚ ਨਾਮ, father name, mother name, date of birth ਲਿਖਾਂਗੇ। ਆ ਜਿਹੜੀ ਆਪਸ਼ਨ ਆ ਇੱਧਰ ਫੋਟੋ ਵਾਲੀ ਆ, ਇੱਥੇ ਜਿਹੜਾ ਬੰਦਾ ਅਪਲਾਈ ਕਰਦਾ ਉਹਦੀ ਫੋਟੋ ਲੱਗ ਜੂਗੀ। ਮੋਬਾਈਲ ਨੰਬਰ ਫਿਲ ਕਰਕੇ ਐਡਰੈਸ ਭਰ ਦਾਂਗੇ ਪ੍ਰੋਪਰ, ਤਹਿਸੀਲ ਲਿਖ ਦਾਂਗੇ, ਸਟੇਟ ਦੇ ਵਿੱਚ ਪੰਜਾਬ ਲਿਖ ਦਾਂਗੇ, ਡਿਸਟ੍ਰਿਕਟ ਕਪੂਰਥਲਾ, ਪਿੰਨ ਕੋਡ ਲਿਖ ਦਾਂਗੇ। ਜੋ ਵੀ ਤੁਹਾਡਾ ਜ਼ਿਲ੍ਹਾ ਹੈਗਾ ਲੋੜ ਮੁਤਾਬਕ ਲਿਖ ਦਿਓ। ਤੇ ਇੱਥੇ ਰਿਲੇਸ਼ਨ ਦੇ ਵਿੱਚ ਆਪਣਾ ਰਿਸ਼ਤਾ ਲਿਖ ਦਾਂਗੇ। ਰਜਿਸਟ੍ਰੇਸ਼ਨ ਨੰਬਰ ਤੁਸੀਂ ਸਰਟੀਫਿਕੇਟ ਤੋਂ ਦੇਖ ਕੇ ਭਰ ਲੈਣਾ। ਡਾਕੂਮੈਂਟ ਸੀਰੀਅਲ ਨੰਬਰ ਉਹਦੇ ਉੱਤੇ ਹੀ ਲਿਖਿਆ ਹੁੰਦਾ। ਡੇਟ ਆਫ ਰਜਿਸਟ੍ਰੇਸ਼ਨ, ਤਹਿਸੀਲ, ਡਿਸਟ੍ਰਿਕਟ, ਜ਼ਿਲ੍ਹਾ, ਸਾਰਾ ਕੁਝ ਇੱਥੇ ਦੇਖ ਕੇ ਤੁਸੀਂ ਭਰ ਲੈਣਾ। ਸੋ ਆਹ ਵਾਲਾ ਸੈਕਿੰਡ ਪੇਜ ਹੈ, ਇਹਨੂੰ ਬਹੁਤ ਦੇਖ ਕੇ ਭਰਨ ਵਾਲਾ ਆ। ਐਗਜ਼ਿਸਟਿੰਗ ਡਿਟੇਲ ਰਿਕੁਆਇਰ, ਐਗਜ਼ਿਸਟਿੰਗ ਦੇ ਵਿੱਚ ਜਿਹੜੀ ਗਲਤ ਚੀਜ਼ ਆ, ਫੋਰ ਐਗਜ਼ਾਮਪਲ ਫਾਦਰ ਦਾ ਨਾਂ ਗਲਤ, ਮਦਰ ਦਾ ਨਾਂ ਗਲਤ, ਜੋ ਗਲਤ ਆ ਉਹ ਲਿਖ ਦੇਣਾ। ਰਿਕੁਆਇਰਡ ਸਾਈਡ ਸਹੀ ਨਾਮ ਲਿਖ ਦੇਣਾ। ਸੋ ਆ ਮੇਲ ਫੀਮੇਲ ਜੇਕਰ ਸਰਟੀਫਿਕੇਟ ਤੇ ਗਲਤ ਆ, ਇਹਨੂੰ ਤੁਸੀਂ ਸਿਲੈਕਟ ਕਰ ਲੈਣਾ। ਜੇਕਰ ਐਡਰੈਸ ਗਲਤ ਆ, ਇੱਕ ਸਾਈਡ ਗਲਤ ਐਡਰੈਸ, ਦੂਜੀ ਸਾਈਡ ਸਹੀ। ਬਸ ਇੰਨਾ ਹੀ ਹੈ, ਜਿਹੜਾ ਕੋਲਮ ਤੁਸੀਂ ਸਹੀ ਕਰਾਉਣਾ ਬਸ ਉਹੀ ਭਰਨਾ ਆ, ਬਾਕੀ ਦਾ ਕੋਲਮ ਜਿਹੜੇ ਹੈਗੇ ਖਾਲੀ ਛੱਡ ਦੇਣੇ। ਜੇਕਰ ਡੈਥ ਦੀ ਡੇਟ ਗਲਤ ਆ, ਇੱਕ ਸਾਈਡ ਗਲਤ, ਦੂਜੀ ਸਾਈਡ ਸਹੀ। ਸੋ ਆਹ ਡਾਕੂਮੈਂਟ ਲਿਸਟ ਆ, ਕਿਹੜੇ ਕਿਹੜੇ ਡਾਕੂਮੈਂਟ ਲੱਗਣੇ ਆ ਉਹ ਸਾਰਾ ਇਹਦੇ ਵਿੱਚ ਦੱਸਿਆ ਗਿਆ ਆ। ਜਿਵੇਂ ਕਿ ਆਈਡੀ ਪ੍ਰੂਫ ਲੱਗਣੇ ਆ, voter card, Aadhaar card, passport, driving licence ਲਗਾ ਸਕਦੇ ਐਪਲੀਕੈਂਟ ਤੇ। Death certificate ਦੀ ਕਾਪੀ ਲੱਗੂਗੀ, ਸੈਲਫ ਡੈਕਲੇਰੇਸ਼ਨ ਫਾਰਮ ਲੱਗੂਗਾ, ਜਿਹੜਾ ਅੱਗੇ ਜਾ ਕੇ ਮੈਂ ਦੱਸ ਦੇਣਾ ਕਿਵੇਂ ਫਿਲ ਕਰਨਾ ਆ। ਵਿਟਨੈਸ ਵਾਲਾ ਫਾਰਮ ਆ, ਉਹ ਵੀ ਮੈਂ ਅੱਗੇ ਜਾ ਕੇ ਹੁਣ ਦੱਸੂਗਾ। ਸਕੂਲ ਦਾ ਸਰਟੀਫਿਕੇਟ ਆ, ਜੋ ਡਾਕੂਮੈਂਟ ਮੈਂ ਪਹਿਲਾਂ ਅਪਲੋਡਿੰਗ ਟਾਈਮ ਦੱਸੇ ਸੀ। ਪੋਸਟਮਾਰਟਮ ਦੀ ਕਾਪੀ, ਇਹ ਉਹਨਾਂ ਕੇਸਾਂ 'ਚ ਲੱਗਣੀ ਹੈ ਜੇਕਰ ਕੋਈ ਮਿਸ ਹੈਪਨਿੰਗ ਹੋਈ ਸੀ ਡੈਥ ਦੇ ਦੌਰਾਨ। ਸੋ ਇੱਥੇ ਐਪਲੀਕੈਂਟ ਦੇ ਸਾਈਨ ਹੋ ਜਾਣੇ ਆ। ਸੋ ਹੁਣ ਇੱਥੇ ਆਪਾਂ ਵਿਟਨੈਸ ਵਾਲਾ ਫਾਰਮ ਆ, ਉਹ ਦੱਸਾਂਗੇ ਕਿਵੇਂ ਫਿਲ ਕਰਨਾ। ਬਿਨੈਕਾਰ ਦੀ ਫੋਟੋ ਲੱਗ ਜਾਣੀ ਆ। ਅੱਗੇ ਦਾ ਫਾਰਮ ਫਿਲ ਕਰਦੇ ਆ। ਸੋ ਇੱਥੇ ਐਪਲੀਕੈਂਟ ਦਾ ਨਾਂ ਆ ਜਾਣਾ ਜੋ ਫਾਈਲ ਅਪਲਾਈ ਕਰਦਾ ਆ, ਅੱਗੇ ਉਹਦੇ ਫਾਦਰ ਦਾ ਜਾਂ ਹਸਬੈਂਡ ਦਾ ਨਾਮ, ਫਿਰ ਐਪਲੀਕੈਂਟ ਦਾ ਐਡਰੈਸ ਆ ਜਾਣਾ ਨੀਚੇ। ਸੋ ਜਨਮ ਅਤੇ ਮੌਤ ਰਜਿਸਟ੍ਰੇਸ਼ਨ ਜਿਹੜਾ ਦਫ਼ਤਰ ਆ, ਉਹ ਇਸ ਕੋਲਮ ਦੇ ਵਿੱਚ ਆਪਾਂ ਟਾਈਪ ਕਰ ਦੇਣਾ। ਸੋ ਜਿਹੜਾ ਇੱਥੇ ਸਰਟੀਫਿਕੇਟ ਦੇ ਉੱਤੇ ਗਲਤੀ ਆ ਉਹ ਲਿਖ ਦੇਣਾ ਹੈ ਕਿ ਮ੍ਰਿਤਕ ਦੇ ਮਾਤਾ ਦਾ ਨਾਂ ਗਲਤ ਆ, ਪਿਤਾ ਦਾ ਨਾਂ ਗਲਤ ਆ, ਜਿਹਦਾ ਵੀ ਨਾਂ ਗਲਤ ਆ। ਸੋ ਇਸ ਇੱਕ ਸਾਈਡ ਗਲਤ ਨਾਮ ਲਿਖ ਦਾਂਗੇ, ਦੂਜੀ ਸਾਈਡ ਸਹੀ।
ਸੋ ਆ ਜਿਹੜਾ ਨੀਚੇ ਦੋ ਆਪਸ਼ਨ ਦਿੱਤੀਆਂ, signature of witness two, signature of witness one, ਇਹਨਾਂ ਦੇ ਵਿੱਚ ਜਿਹੜੇ ਵਿਟਨੈਸ ਆ ਉਹਨਾਂ ਦੇ ਸਾਈਨ ਹੋ ਜਾਣੇ ਆ। ਵਿਟਨੈਸ ਜਿਹੜੇ ਆ ਉਹ ਮੈਂ ਤੁਹਾਨੂੰ ਲਾਸਟ ਤੇ ਦੱਸਦਾ ਕਿਹਦੀ ਕਿਹਦੀ ਗਵਾਹੀ ਪੈ ਜਾਣੀ ਆ। ਸੋ ਇਹਦੇ ਵਿੱਚ ਸਟਾਰਟਿੰਗ ਦੇ ਵਿੱਚ ਐਪਲੀਕੈਂਟ ਦਾ ਨਾਂ, ਜੋ ਫਾਈਲ ਅਪਲਾਈ ਕਰਦਾ, ਅੱਗੇ ਉਹਦਾ ਐਡਰੈਸ। ਸੋ ਇੱਥੇ ਮ੍ਰਿਤਕ ਦਾ ਜੋ ਰਿਸ਼ਤਾ ਆ, ਜਿਹੜਾ ਬੰਦਾ ਅਪਲਾਈ ਕਰਦਾ ਫਾਈਲ, ਉਹ ਲਿਖ ਦਾਂਗੇ। ਇੱਥੇ ਉਹਦਾ ਨਾਮ ਲਿਖ ਦਾਂਗੇ ਜਿਸ ਦੀ ਡੈਥ ਹੋਈ ਆ। ਸੋ ਅੱਗੇ ਉਹਦੀ ਜਿਹੜੀ ਤਰੀਕ ਆ ਉਹ ਲਿਖਾਂਗੇ। ਇਸ ਜਗ੍ਹਾ ਤੇ ਉਸ ਜਗ੍ਹਾ ਦਾ ਨਾਮ ਲਿਖ ਦਾਂਗੇ ਜਿਸ ਜਗ੍ਹਾ ਹੋਈ ਆ। ਹੋਸਪਿਟਲ ਆ ਤਾਂ ਹੋਸਪਿਟਲ, ਜੇਕਰ ਸ਼ਹਿਰ ਜਾਂ ਪਿੰਡ ਕਿਸੇ ਘਰ 'ਚ ਹੋਈ ਆ ਤਾਂ ਉਹਦਾ ਨਾਂ। ਸੇਮ ਉੱਥੇ ਰਜਿਸਟ੍ਰੇਸ਼ਨ ਦਫ਼ਤਰ ਲਿਖ ਦਾਂਗੇ। ਸੋ ਹੁਣ ਆਹ ਜਿਹੜਾ ਨੀਚੇ ਕਾਲਮ ਲਿਖਿਆ, ਇਹਦੇ 'ਚ ਸਾਰਾ ਲਿਖ ਦਾਂਗੇ ਕਿਹੜੇ ਕਿਹੜੇ ਤਰ੍ਹਾਂ ਦੀਆਂ ਗਲਤੀਆਂ ਆ। ਸੋ ਹੁਣ ਇਸ ਲਾਸਟ ਲਾਈਨ ਦੇ ਵਿੱਚ ਆਪਾਂ ਲਿਖਾਂਗੇ ਕਿ ਆਪਾਂ ਕਿਹੜੇ ਦਸਤਾਵੇਜ਼ ਲਗਾ ਰਹੇ ਹਾਂ ਕਰੈਕਸ਼ਨ ਕਰਾਉਣ ਦੇ ਲਈ, ਜਿਵੇਂ ਕਿ ਆਧਾਰ ਕਾਰਡ, ਪਾਸਪੋਰਟ, ਜੋ ਵੀ ਤੁਸੀਂ ਆਪਣੇ ਡਾਕੂਮੈਂਟ ਲਗਾਉਣੇ ਆ ਉਹ ਸਾਰੀਆਂ ਆਹ ਪੰਜਾਬੀ ਦੇ ਵਿੱਚ ਰੀਡ ਕਰ ਲਿਓ ਇੱਕ ਵਾਰ ਕਰਕੇ, ਇੱਥੇ ਭਰ ਦਿਓ। ਜੇਕਰ ਸ਼ਹਿਰ ਦੇ ਵਿੱਚ ਰਹਿੰਦੇ ਆ, ਐਮਸੀ ਜਾਂ ਕਿਸੇ ਗਜ਼ਟਿਡ ਆਫੀਸਰ ਦੇ ਸਾਈਨ ਕਰਾ ਸਕਦੇ ਆ। ਜੇਕਰ ਪਿੰਡ 'ਚ ਰਹਿੰਦੇ ਆ, ਸਰਪੰਚ, ਪੰਚ ਜਾਂ ਕਿਸੇ ਗਜ਼ਟਿਡ ਆਫੀਸਰ ਦੇ।
ਸੋ ਸਵੈ ਘੋਸ਼ਣਾਕਾਰ ਜਿੱਥੇ ਲਿਖਿਆ, ਇੱਥੇ ਤੁਸੀਂ ਸਾਈਨ ਕਰ ਦੇਣੇ ਆ। ਇੰਨਾ ਕਰਨ ਦੇ ਬਾਅਦ ਤੁਹਾਡਾ ਜਿਹੜਾ ਫਾਰਮ ਆ ਉਹ ਭਰ ਹੋ ਜਾਏਗਾ।
ਸੋ ਫਾਈਨਲੀ ਵੀਡੀਓ ਦੇਖ ਕੇ ਪਤਾ ਲੱਗ ਗਿਆ ਹੋਣਾ ਕਿਵੇਂ ਤੁਸੀਂ ਘਰ ਬੈਠੇ ਫਾਈਲ ਅਪਲਾਈ ਕਰ ਸਕਦੇ ਆ। ਸੋ ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ। ਇਹੋ ਜਿਹੀਆਂ ਇਨਫੋਰਮੇਸ਼ਨ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।